ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈ 2 ਜੁਲਾਈ। ਅੱਜ ਆਪਾਂ ਆਏ ਸੀ ਲੁਧਿਆਣਾ ਮੰਡੀ। ਮੰਡੀ ਤਾਂ ਸਾਰੀ ਖਾਲੀ ਨਜ਼ਰ ਆ ਰਹੀ ਹੈ। ਟਾਈਮ ਵੀ ਸਵੇਰ ਦੇ 5 ਵੱਜ ਚੁੱਕੇ ਆ। ਜਿਹੜੀ Barish ਕਾਰਨ, ਉਹਦੇ ਕਾਰਨ ਆਪਣੀਆਂ ਫੜਾਂ ਜਿਹੜੀਆਂ ਦੁਕਾਨਾਂ, ਉਹਨਾਂ ਨੇ ਨਹੀਂ ਖੋਲੀਆਂ ਡੀਲਰਾਂ ਨੇ, ਨਾ ਹੀ ਕਿਸੇ ਨੇ ਛੋਟੀ ਮੋਟੀ ਵੀ ਦੁਕਾਨ ਖੋਲੀ ਹੈ। Barish ਲੱਗ ਚੁੱਕੀ ਮੱਠੀ ਮੱਠੀ। ਕੋਈ ਵੀ ਦੇਖੋ ਬੰਦਾ ਨਹੀਂ ਨਜ਼ਰ ਆ ਰਿਹਾ, ਬਹੁਤ ਟਾਮਾ ਟਾਮਾ ਬੰਦਾ ਨਜ਼ਰ ਆ ਰਿਹਾ। ਇੱਧਰ ਹਦਵਾਣਾ ਰੱਖਿਆ ਹੋਇਆ, Barish ਦੇ ਕਾਰਨ ਹਦਵਾਣਾ ਤਾਂ ਚਲੋ ਨਹੀਂ ਵਿਕਣਾ ਹੁਣ, ਇਹਦਾ ਕੰਮ ਤੇ ਹੋ ਗਿਆ ਖਤਮ। ਥੋੜਾ ਬਹੁਤਾ ਫਿਰ ਵੀ ਪਿਆ ਹੈ ਜਿਹੜਾ ਖੇਤਾਂ ਵਿੱਚ ਹੈ, ਉਹ ਲੋਕੀ ਲੈ ਕੇ ਆ ਰਹੇ। ਇੱਧਰ ਸੰਨੀ ਭਾਜੀ ਪਰਨਾ ਮਾਰਦੇ ਹੋਏ ਤੁਰ ਰਹੇ ਆ। ਇਹਨਾਂ ਤੋਂ ਗਰਮੀ ਜਿਹੜੀ ਸਹਿਣ ਨਹੀਂ ਕਰ ਹੋ ਰਹੀ। ਤੁਸੀਂ ਦੇਖ ਸਕਦੇ ਹੋ ਸਵੇਰੇ ਹੀ ਸਵੇਰੇ ਕਿੰਨਾ ਪਸੀਨਾ ਆ ਗਿਆ। ਉੱਪਰ Barish ਵੀ ਥੋੜੀ ਥੋੜੀ ਪੈ ਰਹੀ, ਪਰ ਫਿਰ ਵੀ ਪਸੀਨਾ ਨਹੀਂ ਰੁਕ ਰਿਹਾ ਇਹਨਾਂ ਨੂੰ। Barish ਥੋੜੀ ਤੇਜ਼ ਹੋ ਚੁੱਕੀ ਹੈ। ਚਲੋ ਇੱਕ ਤਾਂ ਵਧੀਆ ਵੀ ਹੈ, ਗਰਮੀ ਤੋਂ ਰਾਹਤ ਮਿਲੂ।